ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਸਾਹੀਵਾਲ, ਜਰਸੀ, HF ਹਰ ਇੱਕ ਪ੍ਰਕਾਰ ਦੇ ਕ੍ਰਾਸ ਸਾਰੇ ਭਾਂਤਾ ਮਾਲ ਦਿਖਾਵਾਂਗੇ। ਜਿਹੜੀ ਤੁਹਾਡੀ ਪਸੰਦ ਆ, ਆਪਦੀ ਮਰਜ਼ੀ ਦਾ ਉਸ ਨੂੰ ਤੁਸੀਂ ਖਰੀਦਦਾਰੀ ਕਰ ਸਕੋ। ਡਿਟੇਲ ਇਹਨਾਂ ਬਾਰੇ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆ ਬਾਈ ਜੀ ਆਪਣਾ ਖਾਸ। ਜਿਹੜਾ ਲੁਧਿਆਣਾ ਰੋਡ ਆ ਨਾ, ਲੁਧਿਆਣਾ ਰੋਡ ਤੋਂ ਰੋਡ ਪਾੜਦਾ ਧੂਰੀ ਨੂੰ।
ਬੱਤੀਆਂ ਕੋਲੋਂ।
ਹਾਂ, ਬੱਤੀਆਂ ਕੋਲੋਂ ਉੱਥੋਂ ਸੇਖਾ ਧੂਰੀ ਵਾਲਾ ਰੋਡ ਆ, ਉਸ ਰੋਡ ਦੇ ਉੱਤੇ ਅੱਧਾ ਕਿਲੋਮੀਟਰ ਆ ਕੇ ਆਪਣਾ ਫਾਰਮ ਆ, ਨੇੜੇ ਆਪਣੇ ਗਊਸ਼ਾਲਾ।
ਠੀਕ ਆ, ਲੱਕੜਾਂ ਪਈਆਂ ਬਾਹਰ ਜਾਣਾ।
ਹਾਂ, ਬਾਹਰ ਲੱਕੜਾਂ ਢੇਰ ਲੱਗੇ ਪਏ ਨੇ। ਜ਼ਿਆਦਾ ਲੋਕੇਸ਼ਨ ਵੱਡੀ ਆਪਣੇ ਗਊਸ਼ਾਲਾ ਦੀ ਆ।
ਠੀਕ ਹੈ।
ਜੱਗੀ ਵਪਾਰੀ, ਸੇਖਾ ਰੋਡ, ਬਰਨਾਲਾ।
ਠੀਕ ਹੈ। ਮੋਬਾਈਲ ਨੰਬਰ ਜੀ ਆਪਣਾ?
9815569107।
ਪਹਿਲੇ ਨੰਬਰ ਜਿਹੜੀ ਗਾਂ ਦੇਖੀ ਜਾਂਦੇ ਆਪਾਂ।
ਹਾਂਜੀ, ਆਪਣੇ ਕੋਲੇ ਨਾ ਵਹਿੜਾਂ ਹੈਗੀਆਂ ਨੇ ਇਸ ਟਾਈਮ 9 ਜੀ।
ਠੀਕ ਹੈ।
ਆਪਾਂ 7 ਵਹਿੜਾਂ ਕੈਮਰੇ 'ਚ ਦਿਖਾਵਾਂਗੇ, 5 ਮੱਝਾਂ ਨੇ ਆਪਣੇ ਕੋਲੇ। ਮੱਝਾਂ ਦੀ ਵੀਡੀਓ ਆਪਣੀ ਕੱਲ ਨੂੰ ਆਊਗੀ।
ਠੀਕ ਹੈ।
ਰਾਜਸਥਾਨ ਹਰਿਆਣੇ ਦੀਆਂ ਮੱਝਾਂ ਹੁੰਦੀਆਂ ਆਪਣੇ ਕੋਲ। ਹੁਣ ਆਪਾਂ ਵਹਿੜਾਂ ਦੀ ਡਿਟੇਲ ਦੱਸਦੇ ਹਾਂ ਜੀ। ਪਹਿਲਾ ਨੰਬਰ ਹੈ ਜਿਹੜੀ ਇਹ ਪਹਿਲਣ ਵੱਛੀ ਹੈ ਜੀ। ਅੱਜ ਸੂਈ ਨੂੰ ਪੰਜਵਾਂ ਦਿਨ ਆ ਬਾਈ ਜੀ।
ਨਾੜੂਆ ਨਾਲ ਆ ਬੱਚੇ ਦਾ ਨਾ।
ਜਮਾ ਨਾੜੂਆ ਨਾਲ, ਆਪਾਂ ਕੋਈ ਇਹ ਨਹੀਂ ਕਹਿ ਕੇ ਦੇਣੀ ਵੀ ਇਹ ਰਾਤ ਦੀ ਸੂਈ ਆ, ਇਹ ਕੱਲ ਦੀ ਸੂਈ ਆ। ਜਮਾ ਨਾੜੂਆ ਨਾਲ ਆ, ਵੱਛੀ ਮਗਰ ਆ।
ਮਗਰ ਆ ਗਈ ਵੱਛੀ, ਸੂਆ ਸੂਆ ਦੂਜਾ ਹਨਾ?
ਸੂਆ ਸੂਈ ਆ ਦੂਜਾ ਜੀ।
ਦੰਦਾਂ 'ਚ ਹੀ ਹੋਊ ਇਹ?
ਹਾਂਜੀ, ਇਹ ਛਿੱਗੀ ਆ ਜੀ ਦੰਦਾਂ ਦੀ ਹਜੇ।
ਠੀਕ ਹੈ, ਲੇਵਾ ਫਾੜੀ ਵਾਲਾ। ਤੇ ਵੀਡੀਓ ਕਵਰ ਕਰੀਏ ਨਾ ਇਸ ਵਕਤ 11, 11:30 ਵੱਜ ਗਏ।
ਬਾਈ ਜੀ, ਸਵੇਰ ਦੀ ਇਹਦੀ ਚਵਾਈ ਹੋਈ ਹੋਈ ਆ, ਇਹ ਨਹੀਂ ਵੀ ਆਪਾਂ ਵੀਡੀਓ ਬਣਾਉਣ ਕਰਕੇ ਚਵਾਈ ਤੋਂ ਛੱਡੀ ਹੋਈ ਆ।
ਠੀਕ ਹੈ।
20 ਕਿਲੋ ਦੁੱਧ ਬੰਦਾ ਉਹਦੇ ਘਰੋਂ ਕੰਡਾ ਲਿਆਵੇ, ਲੀਟਰ ਲਿਆਵੇ, ਨਾਪ ਕੇ ਲਿਜਾ ਸਕਦਾ ਜੀ।
10 ਲੀਟਰ ਪਰ ਟਾਈਮ ਦਾ।
ਹਾਂ ਜੀ, 10 ਲੀਟਰ ਟਾਈਮ ਦਾ, ਵੱਛੀ ਨੂੰ ਕਿਲੋ ਛੱਡ ਲੇ, ਦੋ ਛੱਡ ਲੇ, ਉਹ ਅਗਲੇ ਦੀ ਮਰਜ਼ੀ ਆ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਜੀ ਇਹਦਾ ਹੈਗਾ 75,000 ਰੁਪਿਆ, ਮਾਣ ਤਾਨ ਆਪਾਂ ਕਰ ਦਿਆਂਗੇ।
ਦੁੱਧ ਮਿਣ ਕੇ ਦੇਵਾਂਗੇ।
ਦੁੱਧ ਮਿਣ ਕੇ ਦੇਵਾਂਗੇ ਬਾਈ ਜੀ, ਚਾਹੇ 4 ਟਾਈਮ ਮਿਣੀ ਜਾਵੇ। ਇਹ ਨਹੀਂ ਵੀ 3 ਵਜੇ ਚਵਾਤੀ, 4 ਵਜੇ ਚਵਾਤੀ, 6 ਤੋਂ 6 ਬੰਦਾ 5 ਟਾਈਮ ਚੋ ਲਵੇ, 6 ਟਾਈਮ ਆਪਣੇ ਕੋਲੇ।
ਗੇਟੋਂ ਬਾਹਰ ਲਾਂਭਾ ਕੋਈ ਨਹੀਂ।
ਫੁੱਲ ਗਾਰੰਟੀ ਹੈ ਜੀ। ਇੱਕ ਗੱਲ ਹੋਰ ਆ, ਜਿਹੜਾ ਵੀ ਵੀਰ ਆਪਾਂ ਤੋਂ ਪਸ਼ੂ ਲੈ ਕੇ ਜਾਊਗਾ, ਜੇ ਅਣਜਾਣ ਆ, ਕਈ ਵੀਰ ਕਹਿੰਦੇ ਆ ਬਾਈ ਅਸੀਂ ਤਾਂ ਅਣਜਾਣ ਆ, ਸਾਨੂੰ ਨਹੀਂ ਕਾਸੇ ਦਾ ਪਤਾ, ਤਾਂ ਉਹ ਆਪਦਾ ਜਾਣਕਾਰ ਬੰਦਾ ਨਾਲ ਲੈ ਕੇ ਆਵੇ।
ਠੀਕ ਹੈ, ਘਰੇ। ਹੂੰ।
ਜਦੋਂ ਆਪਾਂ ਮਾਲ ਵੇਚਤਾ ਬਾਈ ਜੀ, ਉਸ ਤੋਂ ਬਾਅਦ ਚ ਆਪਣੀ ਕੋਈ ਗਾਰੰਟੀ ਨਹੀਂ ਹੁੰਦੀ। ਆਪਣੇ ਘਰੇ ਜਿਹੜੀਆਂ ਸੂਈਆਂ ਵੀ ਆਪਾਂ ਜਿੰਨਾ ਦੁੱਧ ਕਵਾਂਗੇ ਓਨਾ ਦੁੱਧ ਚਵਾ ਕੇ ਦੇਵਾਂਗੇ।
ਠੀਕ ਹੈ।
ਗੱਭਣਾਂ ਦੇ ਥਣ ਚੈੱਕ ਕਰਾ ਕੇ ਦੇਵਾਂਗੇ। ਆਪਣੀ ਗਾਰੰਟੀ ਆ ਭਾਰ ਬੁਖਾਰ ਦੀ, ਡੰਗਰ ਭਾਰ ਮਾਰਦਾ ਹੋਵੇ ਗੱਭਣ, ਉਹਦੀ ਆਪਣੀ ਗਾਰੰਟੀ ਆ।
ਵੀ ਆਪਾਂ ਨੂੰ ਭਾਈ ਲੁੱਚਪੁਣਾ ਕਰ ਗਿਆ ਬੰਦਾ ਹਨਾ।
ਹਾਂਜੀ, ਇਹ ਚੀਜ਼ ਆ। ਕੀ ਗੱਲ ਹੁੰਦੀ ਹੈ, ਜੇ ਕਈ ਵਾਰ ਕੋਈ ਵੀ ਵੀਰ ਅਣਜਾਣ ਆ ਤਾਂ ਉਹ ਆਪਦਾ ਕਾਰੀਗਰ ਬੰਦਾ ਨਾਲ ਲੈ ਕੇ ਆਵੇ। ਚਲੋ ਕਹਾਣੀ ਦੇ
ਠੀਕ ਹੈ। ਤੇ ਮਾੜਾ ਜਿਹਾ ਇਹਨੂੰ ਕਰਦੇ ਇਹਨੂੰ ਲੇਵਾ ਫਾੜੀ ਵਾਲਾ ਫਿੱਟ ਫਾਟ ਹੈ।
ਛੱਡ
ਤੇ ਚਾਹੇ ਕਰ ਲਈਏ ਹੱਥੀਂ ਚਵਾਈ, ਚਾਹੇ ਮਸ਼ੀਨੀ, ਹਨਾ?
ਮੈਂ ਕਿਹਾ ਬਾਈ ਜੀ, ਫਾਰਮ ਟਾਈਪ ਦੀ ਬਾਹਲੀ ਚੰਗੀ ਵੱਛੀ ਹੈਗੀ, ਮਤਲਬ ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਠੀਕ ਹੈ। ਰੇਟ 75,000 ਜੈਨੂਅਨ।
ਰੇਟ 75,000 ਰੁਪਇਆ। ਤੋੜ ਦੇ ਲੰਮੀ ਤੋੜ ਦੇ।
ਅੱਗੇ 2 ਨੰਬਰ ਆਪਾਂ ਜਿਹੜੀ ਦੇਖੀ ਜਾਂਦੇ, ਕ੍ਰਾਸ ਬੈਡ ਆ ਗਈ, ਹਨਾ?
ਹਾਂਜੀ, ਹੁਣੀ ਸੂਈ ਆ ਬਾਈ ਜੀ। ਹੜ
ਥੋੜਾ ਬੱਚੇ ਦਾ ਕਰ ਦਈਏ ਤਾਂ ਹਨਾ?
ਇਹ ਥੋੜੀ ਜਿਹੀ ਕ੍ਰੋਸ ਵਗੈਰਾ ਹੁੰਦੀ, ਸਾਹੀਵਾਲ ਤੇ ਜਰਸੀ ਦੀ ਕ੍ਰੋਸ ਆ ਗਈ, ਮਾਰਦੀ ਨਹੀਂ ਕੋਈ, ਉਹ ਨਹੀਂ ਕਰਕੇ ਰੱਖ ਉਹਦੇ ਆਪਾਂ ਗੱਬਣ ਦੀ ਵੀ ਤੇ ਸੂਈ ਦੀ ਵੀ ਵੀਡੀਓ ਪਾਈ ਆਪਾਂ ਧਾਰਾ ਮਾਰਦਿਆਂ ਦੀ।
ਠੀਕ ਹੈ। ਸ਼ਾਰਟ ਪਾਇਆ ਵਾ ਧਾਰਾ ਮਾਰਦਾ,
ਹਾਂ, ਸ਼ਾਰਟ ਪਾਇਆ ਵਾ, ਉਹ ਚ ਦੇਖ ਸਕਦਾ ਵੀਰ ਕੋਈ ਵੀ।
ਸਾਫ ਸੁਥਰਾ ਲੇਵਾ, ਹਨਾ?
ਥੋੜਾ ਜਿਹੜੀਆਂ ਕ੍ਰੋਸ ਗਾਵਾਂ ਹੁੰਦੀਆਂ ਨਾ ਬਾਈ ਜੀ, ਇਹ ਸਾਹੀਵਾਲ ਨਾਲ ਕ੍ਰੋਸ ਆ ਜਰਸੀ।
ਇੱਕ ਦੋ ਦਿਨ ਬੱਚੇ ਦਾ ਵਾਲਾ ਕਰਦੇ ਆ।
ਹਾਂ, ਇਹ ਬੱਚੇ ਦਾ ਕਰ ਦਿੰਦੀਆਂ, ਉਹਦੇ ਮਗਰ ਪਿਓਰ ਜਰਸੀ ਦੀ ਵੱਛੀ ਆ।
ਠੀਕ ਹੈ। ਜਰਸੀ ਦੀ
ਫੁੱਲ ਗਾਰੰਟੀ ਆਪਣੀ ਥਣ ਲੇਵੇ ਦੀ।
ਚਵਾਈ ਚ ਵੀ ਇੱਕ ਨੰਬਰ, ਜੇਲ੍ਹ ਚ ਰੋਕਿਆ।
ਮੈਂ ਕਿਹਾ ਫੁੱਲ ਜੇ ਦੀ ਹਰ ਇੱਕ ਚੀਜ਼ ਦੀ ਗਾਰੰਟੀ ਹੈ ਜੀ।
ਰੇਟ ਇਹਦਾ ਕੀ ਰਹਿਣਾ?
ਬਾਈ ਜੀ, 65,000 ਦੀ ਵੱਛੀ ਦੇ ਦਿਆਂਗੇ।
ਕਿੰਨੇ ਦੁੱਧ ਚੱਲੂਗੀ?
ਦੁੱਧ ਬਾਈ ਜੀ 18 ਕਿਲੋ ਮਾਲਕ ਨੇ ਪਹਿਲਾਂ ਦਾ ਦੱਸਿਆ, 18 ਕਿਲੋ ਮੰਨ ਕੇ ਵੀਰ ਲੈ ਲਵੇ ਜਿਹੜਾ ਵੀ ਲੋਕ।
ਠੀਕ ਹੈ। ਅੱਗੇ ਤੀਜੇ ਨੰਬਰ ਤੇ ਜਰਸੀ ਦਾ ਨਗੀਨਾ ਦੇਖੀ ਜਾਂਦੇ ਆਪਾਂ।
ਬਸ ਤੋਹਫਾ ਹੀ ਆ ਬਾਈ ਜੀ, ਪਹਿਲਾਂ ਨਾ ਜੀ।
ਠੀਕ ਹੈ।
ਜਿਹੜੇ ਵੀਰ ਕਹਿੰਦੇ ਵੀ ਅਸੀਂ ਬਰੀਡ ਤਿਆਰ ਕਰਨੀ ਹੈ ਜਰਸੀ ਦੀ ਜਾਂ ਲੈਣੀ ਜਰਸੀ ਆ ਪਿਓਰ ਪੰਜਾਬ ਵਾਲੀ, ਉਹ ਇਹ ਵੱਛੀ ਨੂੰ ਲੈ ਲੈਣ।
ਠੀਕ ਹੈ।
ਐ ਤੋਰ ਦੇ।
ਠੀਕ ਹੈ। ਮੂੰਹ ਮੱਥਾ ਦੇਖੋ ਸਾਫ ਸੁਥਰਾ, ਹਨਾ?
ਹਰ ਇੱਕ ਚੀਜ਼ ਦੀ ਬਾਈ ਜੀ ਗਾਰੰਟੀ ਆ। ਵੀਡੀਓ ਦੇ ਵਿੱਚ ਦੇਖ ਲਓ, ਕੱਦ ਕਾਠ, ਅੰਗ ਪੈਰ, ਜੋ ਚੀਜ਼ ਆ ਵੀਡੀਓ ਦੇ ਵਿੱਚ ਚੈੱਕ ਕਰ ਲਓ। ਜਿਹੜੇ ਵੀਰ ਨੇ ਕਿਸੇ ਨੇ ਬਿਆਨਾ ਪਾਤਾ, ਜੇ ਥਣਾਂ ਦੀ ਵੱਛੀ ਗਲਤ ਹੋਵੇ ਤਾਂ ਅਸੀਂ ਬਿਆਨਾ ਮੋੜਾਂਗੇ। ਹੋਰ ਚੀਜ਼ ਆਪਦੀ ਵੀਡੀਓ ਦੇ ਵਿੱਚ ਚੈੱਕ ਕਰ ਲਓ ਜੋ ਕੁਝ ਹੈਗਾਗਾ।
ਸੋ ਰਾਜੀ ਸਮੀ ਬੜੀ ਵੀ ਓਕੇ ਹਨਾ ਜਮਾ।
ਹਾਂ ਜੀ ਹਾਂ, ਮੂੰਹ ਮੱਥਾ ਕੱਦ ਕਾਠ ਆਪਦਾ ਵੀਡੀਓ 'ਚ ਦੇਖ ਲਓ। ਕਈ ਵਾਰ ਕੋਲੇ ਆ ਕੇ ਵੀਰ ਕਹਿੰਦੇ ਆ ਇਹ ਤਾਂ ਛੋਟੀ ਆ, ਅਸੀਂ ਕੋਈ ਜ਼ੂਮ ਕਰਕੇ ਵੀਡੀਓ ਨਹੀਂ ਪਾਉਂਦੇ।
ਸੋ ਜਿੰਦ ਜਾਨ ਦੇਖੋ ਪੂਰੀ ਓਕੇ ਹਨਾ।
ਹਰ ਇੱਕ ਚੀਜ਼ ਦੀ ਓਕੇ ਆ ਬਾਈ ਜੀ,
ਲੇਵੇ ਦੀ ਬਹੁਤ ਸਾਫ ਸੁਥਰੀ ਹੈ।
ਪੂਰੀ ਟੌਪ ਕਲਾਸ ਆ ਵੀਰੇ। 20 ਕਿਲੋ ਦੁੱਧ ਕਹਿ ਦੇਣਾ ਵੀ ਜਰਸੀ ਨੇ ਕੱਢਣਾ 20 ਕਿਲੋ ਇਹ ਕੱਢੂਗੀ,
ਠੀਕ ਹੈ। ਲੇਵੇ ਵਾਲੇ ਪਾਸੋਂ ਗੱਲ ਕਰੀਏ ਜੀ ਆਪਾਂ, ਥਣ ਚਾਰੇ ਨਿਖੜਦੇ ਸਾਫ ਸੁਥਰੇ ਵਿੱਚ ਹੀ।
ਹਜੇ ਹਫਤਾ ਲੈ ਜੂਗੀ ਵੱਛੀ ਆ ਦੇਖੋ।
ਠੀਕ ਹੈ। ਹਫਤਾ ਸੂਣ ਚ ਬਾਕੀ ਆ, ਬਰੀਡ ਬਰੂਡ ਪੂਰੀ ਫੁੱਲ ਓਕੇ ਆ ਜਮਾ।
ਮੈਂ ਕਿਹਾ ਲੇਵੇ ਤੇ ਨਾਲਾ ਨੂਲਾ ਦਿਖਾ ਦੇ ਬਾਈ ਯਾਰ।
ਠੀਕ ਹੈ। ਸੁਆਹ ਦੇਖੋ ਮਿਲਕ ਵੇਨ ਵਗੈਰਾ ਹਨਾ, ਸੋਹਣੇ ਸਾਫ ਸੁਥਰੇ ਰਾਜੀ ਸਮੀ ਬਣ।
ਮਤਲਬ ਜੇ ਘਰੇ ਗਾਵਾਂ ਰੱਖੀਆਂ ਹੋਈਆਂ ਨੇ, ਆਪਾਂ ਨੂੰ ਕੋਈ ਸੀਮਨ ਦੀ ਡਿਟੇਲ ਦਾ ਨਹੀਂ ਪਤਾ, ਇਹਦਾ ਨਹੀਂ ਪਤਾ ਵੀ ਕਰਮ ਵਾਲੀ ਕਿਹੜੇ ਸੀਮਨ ਦੀ ਆ।
ਠੀਕ ਹੈ। ਨਾ ਜੈਗਾ
ਕੋਈ ਆਪਾਂ ਆ ਨਾ ਆਪਾਂ ਚੈੱਕ ਫੈਕ ਹੀ ਦੱਸ ਕੇ ਦੇਈ ਜਾਈਏ ਬਾਈ 20,000 ਤੋਂ ਵੱਧ ਲੈ ਲਈਏ, ਉਹਦਾ ਕੋਈ ਫਾਇਦਾ ਨਹੀਂ।
ਬਸ ਕਹਿ ਕੇ 3000 ਦੇ ਦੇ ਬੰਦਾ ਲੈ ਜੇ ਆਪਦੇ।
ਬਸ ਆਪਾਂ ਤਾਂ ਆਈ ਗਈ ਦੱਸ ਦਿਆਂਗੇ, 2000 ਨਫਾ ਦੇਵੇ, ਤਿੰਨ ਵੀ ਨਹੀਂ ਮੰਗਦੇ।
ਅੱਗੇ ਆ ਗਈ ਆਪਣੀ ਐਰ ਸ਼ਹਿਰ ਦੇ ਵਿੱਚ ਹਨਾ।
ਇਹਦਾ ਮੁੱਲ ਦੱਸਣ ਕੰਨੀ ਰਹਿ ਗਿਆ ਬਾਈ ਜੀ, ਇਹ 65,000 ਦੀ ਵੱਛੀ ਦੇ ਦਿਆਂਗੇ।
ਕੀ ਭਾਅ ਹੋਊ ਇਹਦਾ? 65,000 ਦੀ। ਸੋ 65,000 ਦੀ ਜਰਸੀ ਦੰਦਾਂ 'ਚ ਹੀ ਹੋਣੀ ਹੈ ਮੈਨੂੰ ਲੱਗਦਾ ਵੀ।
ਹਾਂ, ਦੰਦਾਂ 'ਚ ਬਾਈ ਦੁੱਗੀ ਹੋਵੇ ਚੌਗੀ ਹੋਵੇ ਬਸ।
ਠੀਕ ਹੈ। ਇਹਦੀ ਆਪਾਂ ਗੱਲ ਕਰੀਏ ਐਰ ਸ਼ਹਿਰ ਚ ਆ ਗਈ ਹਨਾ।
ਹਾਂਜੀ, ਇਹ ਸ਼ਹਿਰ ਹੈ ਜੀ, ਪਿਓਰ ਇਹ ਸ਼ਹਿਰ ਆ ਬਾਈ, ਐਵੇਂ ਨਹੀਂ ਕੋਈ ਕਹਿ ਸਕਦਾ ਵੀ ਇਹ ਨਹੀਂ। ਸੀਲ ਠੰਡੀ ਜਮਾ ਬਰਫ ਵਰਗੀ, ਚਾਹੇ ਥੱਲੇ ਲਿਟੀ ਜਾਣ ਜਵਾਕ।
ਠੀਕ ਹੈ। ਇੱਕ ਤਰ੍ਹਾਂ ਦੀ ਮਾਝੀ ਆ ਹਨਾ।
ਮੈਂ ਕਿਹਾ ਹੈ ਹੀ ਮੱਝ ਆ ਬਾਈ, 20 ਕਿਲੋ ਦੁੱਧ ਬਲੂਨ ਦਾ ਪਾਇਆ ਹੋਇਆ ਵੀਰੇ।
ਠੀਕ ਹੈ।
ਆਪਣੇ ਕੋਲੇ ਹਰ ਐ ਨਾ ਮੰਨੇ ਵੀਰ ਵੀ ਹਰ ਇੱਕ ਦਾ 20 ਕਿਲੋ ਕਹਿੰਦੇ ਆ, ਕਿਉਂਕਿ ਜਿਹੜਾ ਅੱਜ ਦਾ ਸਮਾਂ ਗਾ ਬਾਈ ਜੀ, 20 ਕਿਲੋ ਤੋਂ ਘੱਟ ਵਾਲੀ ਗਾਂ ਪੜਤਾ ਨਹੀਂ ਪਾਉਂਦੀ।
ਜੈ ਜੈ। 10-12 ਵਾਲੇ ਤਾਂ ਖਾ ਜਾਂਦੇ ਆ ਉਹਨਾਂ।
ਹਾਂ, ਕਿਉਂਕਿ ਮਹਿੰਗਾਈ ਦਾ ਯੁੱਗ ਆ। ਕਈ ਵਾਰ ਵੀਰ ਕਹਿੰਦੇ ਸਾਨੂੰ 50 55 ਵਾਲੀ ਦੇ ਦਿਓ ਬਾਈ, ਉਹਨਾਂ ਨੂੰ ਕੋਈ ਲੈਣ ਦਾ ਵੀ ਫਾਇਦਾ ਨਹੀਂ, ਕਿਉਂਕਿ ਮਾੜੀ ਚੀਜ਼ ਆਪਦਾ ਘਰ ਖਾ ਜਾਂਦੀ ਆ ਨਾਲ।
ਆਹ ਚੰਗਾ ਡੰਗਰ ਆ, ਜਿਵੇਂ ਇਹੋ ਜਿਹੀ ਵਹਿੜ ਆ, ਇਹਨੂੰ ਚਾਹੇ ਚਾਰ ਸੂਏ ਚੋ ਲਿਓ, ਇਹੋ ਜਿਹੀ ਰਹੂਗੀ।
ਕਹਿ ਦਿਨ ਲੈਂਦੀ ਹੈ? ਕਹਿ ਦਿਨ ਲੈਂਦੀ ਹੈ?
ਹਫਤਾ ਲੈ ਜੂ ਜੀ।
ਹਫਤਾ ਸੂਣ ਚ ਬਾਕੀ ਪਿਆ। ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਰੇਟ ਬਾਈ ਜੀ ਇਹਦਾ 72,000 ਰੁਪਏ ਹੈਗਾ, ਮਾਨਤਾਨ ਕਰਦੇ ਹਾਂ।
ਜਾਇਜ਼ ਗੱਲ ਆ। ਅੱਗੇ ਆ ਗਈ ਜੀ
ਜਰਸੀ ਤੇ ਸਾਹੀਵਾਲ ਦਾ ਕਰਾਸ ਆ, ਪੰਜਾਬ ਵਾਲੀ ਜਰਸੀ ਕਹਿ ਦਿੰਦੇ ਆ ਜੀ।
ਸਾਹੀਵਾਲ ਮੰਨ ਗਿਆ ਜੇ ਬੰਦਾ ਚਾਹੇ।
ਹਾਂ, ਚਾਹੇ ਪਿਓਰ ਸਾਹੀਵਾਲ ਮੰਨ ਲੈ ਜੀ, ਕਿਉਂਕਿ ਝਾਲਰ ਤੇ ਧੁੰਨ ਨਹੀਂ ਹੈਗੀ, ਅਗਲਾ ਕਹਿੰਦਾ ਸਾਹੀਵਾਲ ਦੇ ਧੁੰਨ ਹੁੰਦੀ ਆ।
ਠੀਕ ਹੈ।
ਇਹ ਜਿਹਨੂੰ ਆਪਾਂ ਪੁਰਾਣੀਆਂ ਨਾਭਾ ਨਸਲ ਕਹਿ ਦਿੰਦੀਆਂ ਸੀ ਬੁੜੀਆਂ, ਉਹ ਚੀਜ਼ ਹੈ।
ਠੀਕ ਹੈ, ਥੋੜਾ ਜਿਹਾ ਬਲੱਡ ਸਾਹੀਵਾਲ ਜਰਸੀ ਦਾ ਰਲਦਾ ਇਹ ਚ।
ਹਾਂ ਜੀ, ਸਾਹੀਵਾਲ ਤੇ ਜਰਸੀ ਦਾ ਬਲੱਡ ਰਲਦਾਗਾ, ਨਾਭਾ ਨਸਲ ਪਿਓਰ ਮੰਨ ਕੇ ਲੈ ਜੀ।
ਠੀਕ ਹੈ, ਕੈ ਦਿਨ ਲੈਂਦੀ ਹੈ?
ਥਣ ਲੇਵੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਜੀ, ਹਫਤਾ ਲੈ ਜੂਗੀ ਇਹ ਜੀ।
ਹਫਤਾ ਸੂਣ ਚ ਬਾਕੀ ਤੇ
ਦੁੱਧ 18 ਤੋਂ 20 ਕਿਲੋ ਹੀ ਇਹਦਾ ਦੱਸਿਆ ਮਾਲਕ ਨੇ ਬਾਈ ਜੀ।
ਠੀਕ ਹੈ,
ਜਿਹੜਾ ਵੀ ਵੀਰ ਲਿਜਾਊਗਾ ਇਹਨਾਂ ਨੂੰ 18 ਤੋਂ 20 ਕਿਲੋ ਮੰਨ ਕੇ ਲਵੇ।
ਜਾਇਜ਼ ਗੱਲ ਆ। ਸੋ ਸਾਫ ਸੁਥਰੀ ਚੰਗੇ ਲੇਵੇ ਵਾਲੀ ਹਨਾ,
ਪੂਰੀ ਟੌਪ ਕਲਾਸ ਆ ਬਾਈ।
ਇਹਦਾ ਭਾਅ ਕੀ ਦੱਸਿਆ ਆਪਾਂ?
ਇਹਦਾ ਬਾਈ ਜੀ 70,000 ਰੁਪਏ।
ਮਾਨਦਾਨ ਹੋ ਜਾਊਗਾ।
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਅੱਗੇ ਆਪਾਂ ਦੇਖੀ ਜਾਂਦੇ ਆ ਨਾਲ
ਨਾਲ ਬਾਈ ਜੀ ਕ੍ਰਾਸ ਵੈੜ ਆ ਜਰਸੀ, ਜਿਹਨੂੰ ਆਪਾਂ ਪੰਜਾਬ ਵਾਲੀ ਜਰਸੀ ਕਾਫੀ ਕਲਰ ਕਹਿ ਦਿੰਦੇ ਆ।
ਕ੍ਰਾਸ ਚ ਆ ਗਈ,
ਹਾਂ, ਬਲੈਕ ਕਲਰ, ਆਪਾਂ ਇਹਨੂੰ ਨਾ ਤਾਂ ਪਿਓਰ ਜਰਸੀ ਕਹਿ ਸਕਦੇ ਹਾਂ, ਨਾ ਪਿਓਰ ਐਚਐਫ ਕਹਿ ਸਕਦੇ ਹਾਂ ਜੀ।
ਦੋ ਗਲਾ ਬਣ ਆ ਗਿਆ,
ਹਾਂ, ਜਿਹਨੂੰ ਆਪਾਂ ਕ੍ਰਾਸ ਗਾਵਾਂ ਕਹਿ ਦਿੰਦੇ ਆ ਵੀ ਮੱਝਾਂ ਵਰਗੀਆਂ ਹੁੰਦੀਆਂ ਨੇ, ਇਹ ਉਹ ਚੀਜ਼ ਆ ਜੀ।
ਮੋਟਾ ਥਣ, ਜਿਹੜੇ ਠੰਡੇ ਬਰਫ ਵਰਗੀਆਂ ਬੈਠੇ ਆ।
ਇਹਦਾ ਬਈ ਟੌਪ ਆ ਯਾਰ, ਇਹਦਾ ਤੋਹਫੇ ਨੇ ਜਿਹੜੀਆਂ ਇਹ ਚੀਜ਼ਾਂ ਨੇ ਨਾ ਆਪਾਂ ਦਿਖਾਈ ਜਾਂਦੇ ਆ, ਇਹ ਗਰਮੀ ਸਿਆਲ ਦੇ ਤੋਹਫੇ ਨੇ, ਜਿਹੜਾ ਵੀਰ ਲੈ ਗਿਆ ਯਾਦ ਹੀ ਕਰੂਗਾ।
ਠੀਕ ਹੈ, ਕੈ ਦਿਨ ਕੱਢਦੀ ਆ ਹਜੇ?
ਹਫਤਾ ਪਿਆ ਜੀ ਹਜੇ ਦਾ।
ਰੇਟ ਤੇ ਦੁੱਧ ਇਹਦਾ
16 ਕਿਲੋ ਦੁੱਧ ਮਾਲਕ ਨੇ ਪਹਿਲਾਂ ਦਾ ਦੱਸਿਆ ਜੀ।
16 ਮੰਨ ਕੇ ਲੈ ਜੇ,
ਹਾਂ ਜੀ, 16 ਮੰਨ ਕੇ ਲਵੇ ਜਿਹੜਾ ਵੀਰ ਲਊਗਾ ਵੀਰੇ।
20 ਕਹੇ ਕੀ ਫਾਇਦਾ।
ਹਾਂ, 20 ਕਹਿ ਦਈਏ, ਪਤਾ ਕੀ ਆ ਵੀਰੇ, ਹਰ ਇੱਕ ਬਾਈ ਚਲੋ ਇਹ ਨਾ ਗੁੱਸਾ ਨਾ ਕਰਿਆ ਵੀਡੀਓ ਵਾਲਾ, ਕਿਉਂਕਿ ਹਰ ਇੱਕ ਬੰਦਾ ਉਨੀ ਕੇਅਰ ਨਹੀਂ ਕਰਦਾ ਵੀਰੇ। ਜਾ ਕੇ ਟੋਕਰਾ ਤੂੜੀ ਦਾ ਪਾ ਕੇ ਅਗਲਾ ਕਹਿੰਦਾ ਨਹੀਂ 20 ਕਿਲੋ ਦਿੰਦੀ, 20 ਕਿਲੋ ਵਾਸਤੇ ਕੈਲਸ਼ੀਅਮ ਵਗੈਰਾ ਹੋਰ ਸਾਰੇ ਮਤਲਬ ਢਾਂਸ
ਜਿਹੜੇ ਹਰਿਆਣੇ 'ਚ 30 ਕਿਲੋ ਮੱਝਾਂ ਚਵਾਉਂਦੇ, ਮੰਜੇ ਕੋਲ ਡਾਏ ਹੁੰਦੇ ਉਹਨਾਂ ਦੇ।
ਬਾਈ ਉਹਨਾਂ ਦੇ ਜਿਹੜੇ ਪਤੀਲੇ ਰਿੰਨ ਰਿੰਨ ਪਾਉਂਦੇ ਆ। ਆਪਣੇ ਕੋਲੇ ਮੱਝਾਂ ਖੜੀਆਂ ਪਰਸੋਂ ਦੀਆਂ ਆਈਆਂ, ਆਪਾਂ ਹਜੇ ਤੱਕ ਵੀਡੀਓ ਨਹੀਂ ਪਾਈ, ਕਿਉਂਕਿ ਜਦੋਂ ਆਪਾਂ 15 ਕਿਲੋ ਨਪਾਉਣ ਵਾਲੇ ਹੋ ਗਏ ਉਦੋਂ ਵੀਡੀਓ ਪਾਵਾਂਗੇ ਇਹਨਾਂ ਦੀ, ਜਮਾਂ ਚੋਰ ਚੋਰ ਤੋੜ ਤੋੜ ਵੀਡੀਓ ਪਾਵਾਂਗੇ ਵੀ ਇਹਦਾ 15 ਨਪਾ ਕੇ ਦੇਵਾਂਗੇ, ਕਿਉਂਕਿ ਹੁਣ 12 12 14 14 ਤੇ ਤਿਆਰ ਨੇ ਇਹ।
ਠੀਕ ਹੈ, ਸਾਹਮਣੇ ਬਣ ਗਏ ਦੋ ਦੋ ਤਿੰਨ ਤਿੰਨ। ਠੀਕ ਹੈ, ਹੁਣ ਕਹਿ ਦਈਏ। ਠੀਕ ਹੈ, ਇਹਦਾ ਭਾਅ ਆਪਾਂ ਦੱਸਿਆ।
ਇਹਦਾ ਭਾਅ 65,000 ਰੁਪਏ ਬਾਈ ਜੀ, ਮਾਨਤਾਨ ਕਰਦੇ ਆਂ।
ਠੀਕ ਹੈ, ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
98153 69107।
ਜਦੋਂ ਮਰਜ਼ੀ ਵੀਰ ਆਵੇ, ਗਾਵਾਂ ਹੁੰਦੀਆਂ।
ਆਪਣੇ ਕੋਲ ਬਹਿਣਾ 9-10 ਨੇ, ਕਈ ਵਾਰ ਕੋਈ ਹੋਰ ਵੀਰ ਮਾੜੀ ਮੋਟੀ ਘੱਟ ਵੱਧ ਵਾਲਾ ਲੈਣ ਵਾਲਾ ਹੁੰਦਾ, ਉਹ ਵੀ ਖੜੀਆਂ ਨੇ, ਉਹ ਉਹੇ ਜਿਹੇ ਹਿਸਾਬ ਨਾਲ ਮਿਲ ਜਾਂਦੀਆਂ ਨੇ।
ਠੀਕ ਹੈ, ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।